ਅਪੀਲ ਇਹੋ ਹੀ, ਸਾਨੂੰ ਪਤਾ ਆਪਣੇ ਆਪ ਭੈਣ ਭਰਾ ਆਉਂਦੇ ਆ, ਜੱਟ ਭਰਾ, ਇਹੋ ਹੱਥ ਫੜ ਲਏ ਸਾਡਾ ਤੇ ਫੜ ਸਕਦਾ।
ਇਹੋ ਹੀ ਕੋਈ ਹੱਥ ਫੜ ਲੇ ਤੇ ਬੜੀ ਮਿਹਰਬਾਨੀ।
ਸਰਕਾਰਾਂ ਤੇ ਸਾਨੂੰ ਕੋਈ ਆਸ ਨਹੀਂ ਹੈਗੀ ਅਜੇ।
ਉਹ ਤੇ ਜ਼ਿਆਦਾ ਹੋ ਗਿਆ।
ਟੋਟਲ ਪਿੰਡ ਦੀ ਕਿੰਨੀ ਹੈ ਪੈਲੀ?
ਇਹ 300 ਕਿੱਲਾ।
ਸਾਰੀ ਖਰਾਬ ਹੋ ਗਈ?
ਸਾਰੀ ਖਰਾਬ ਹੈ ਸਭ।
ਇਹ ਇਹਨਾਂ ਦੇ ਭਾਜੀ, ਤੁਹਾਡੀ ਕਿੰਨੀ ਪੈਲੀ ਖਰਾਬ ਹੋਈ?
ਮੇਰੇ ਕੋਲ 9 ਕਿੱਲੇ ਥਾਂ ਸੀ, ਸਾਰਾ ਹੀ ਹਾਂਜੀ ਹੋ ਗਿਆ।
ਸਾਰੀ ਖਰਾਬ ਹੋ ਗਈ?
ਸਾਰੀ ਖਰਾਬ ਜੀ, ਟੋਟਲ ਇੱਕ ਤਕਰੀਬਨ ਜਿੰਨਾ ਵੀ ਹੈਗਾ ਸਾਰਾ ਹੀ ਹੋ ਗਿਆ ਜੀ।
ਤੁਹਾਡੀ ਭਾਜੀ ਕਿੰਨੀ?
ਹਾਂਜੀ, 40 ਕਿੱਲੇ ਥਾਂ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤੁਸੀਂ ਲਾ ਲਓ 25 ਕਿੱਲੇ ਗੋਭੀ ਸੀ ਤੇ 15 16 ਕਿੱਲੇ ਝੋਨਾ ਜੀ, 16 ਕਿੱਲੇ 17 ਇੰਨਾ ਕੁ।
ਸਾਰਾ ਬਰਬਾਦ ਹੋ ਗਿਆ।
ਕੁਝ ਵੀ ਨਹੀਂ ਹੈਗਾ ਐਨ।
ਕੋਈ ਨਹੀਂ।
ਆਇਆ ਕੋਈ ਵੀ ਕੋਈ ਪਾਰਟੀ ਦਾ ਕੋਈ ਲੀਡਰ?
ਨਹੀਂ ਜੀ, ਕੋਈ ਨਹੀਂ ਆਇਆ।
ਕੋਈ ਉਮੀਦ ਹੈਗੀ ਮੁਆਵਜ਼ੇ ਦੀ?
ਨਹੀਂ ਜੀ, ਸਾਨੂੰ ਨਹੀਂ ਜੀ ਹੈਗੀ।
ਸਾਨੂੰ ਨਹੀਂ ਕੋਈ ਸਰਕਾਰ ਕੋਈ ਵੱਲੋਂ ਪਹੁੰਚਿਆ ਹੀ ਕੋਈ ਨਹੀਂ ਹੈ ਤੇ।
ਅਪੀਲ ਕੋਈ ਕਰਨਾ ਚਾਹੋਗੇ?
ਸਾਨੂੰ
ਘਰ ਡੇਰਾ ਬਾਬਾ ਨਾਨਕ ਵਿਖੇ ਆਪਾਂ ਖੜੇ ਆ, ਜਿਹੜਾ ਕਿ ਗੋਭੀ ਦੇ ਨਾਂ ਤੋਂ ਮਸ਼ਹੂਰ ਆ, ਤੇ ਤਕਰੀਬਨ ਇੱਥੇ ਇੱਕ ਪਿੰਡ ਆ ਜਿੱਥੇ 300 ਕਿੱਲਾ ਕਿਸਾਨਾਂ ਦੀ ਜਿਹੜੀ ਆ ਗੋਭੀ ਦੀ ਫਸਲ ਖਰਾਬ ਹੋ ਗਈ ਆ। ਸੋ ਇੱਕ ਨੌਜਵਾਨ ਆ, ਇਹਦੀ ਇਕੱਲੇ ਦੀ 40 ਕਿੱਲੇ ਆ, ਇਸ ਨੌਜਵਾਨ ਦੀ ਵੀ ਪੈਲੀ ਆ। ਭਾਜੀ, ਤੁਹਾਡੀ ਕਿੰਨੀ ਪੈਲੀ ਆ?
ਹਾਂਜੀ, 40 ਕਿੱਲੇ ਥਾਂ ਜੀ, ਠੇਕੇ ਲਈ, ਸਾਰੀ ਠੇਕੇ ਤੇ ਜੀ।
ਠੇਕੇ ਪੈਲੀ ਆਪਣੀ।
ਹਾਂਜੀ।
ਆਪਣੀ ਆਪਣੀ ਪੈਲੀ ਇਹਨਾਂ ਦੀ 2 ਏਕੜ ਆ ਤੇ ਬਾਕੀ ਪੈਲੀ ਠੇਕੇ ਲਈ ਆ।
ਨੁਕਸਾਨ ਤੇ ਹੋਇਆ ਹੀ ਆ ਤਾਂ ਵੀ।
ਨੁਕਸਾਨ ਹੋਇਆ ਜੀ, ਬਹੁਤ ਜ਼ਿਆਦਾ ਠੇਕਿਆ।
ਬਹੁਤ ਜ਼ਿਆਦਾ ਹੋ ਗਿਆ ਮਤਲਬ।
ਉਹ ਤੇ ਜ਼ਿਆਦਾ ਹੋ ਗਿਆ।
ਟੋਟਲ ਪਿੰਡ ਦੀ ਕਿੰਨੀ ਹੈ ਪੈਲੀ?
ਇਹ 300 ਕਿੱਲਾ।
ਸਾਰੀ ਖਰਾਬ ਹੋ ਗਈ?
ਸਾਰੀ ਖਰਾਬ ਹੈ ਸਭ।
ਇਹ ਇਹਨਾਂ ਦੇ ਭਾਜੀ, ਤੁਹਾਡੀ ਕਿੰਨੀ ਪੈਲੀ ਖਰਾਬ ਹੋਈ?
ਮੇਰੇ ਕੋਲ 9 ਕਿੱਲੇ ਥਾਂ ਸੀ, ਸਾਰਾ ਹੀ ਹਾਂਜੀ ਹੋ ਗਿਆ ਜੀ।
ਸਾਰੀ ਖਰਾਬ ਹੋ ਗਈ?
ਸਾਰੀ ਖਰਾਬ ਜੀ, ਟੋਟਲ ਇੱਕ ਤਕਰੀਬਨ ਜਿੰਨਾ ਵੀ ਹੈਗਾ ਸਾਰਾ ਹੀ ਹੋ ਗਿਆ ਜੀ।
ਤੁਹਾਡੀ ਭਾਜੀ ਕਿੰਨੀ?
ਹਾਂਜੀ, 40 ਕਿੱਲੇ ਥਾਂ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤੁਸੀਂ ਲਾ ਲਓ 25 ਕਿੱਲੇ ਗੋਭੀ ਸੀ ਤੇ 15 16 ਕਿੱਲੇ ਝੋਨਾ ਜੀ, 16 ਕਿੱਲੇ 17 ਇੰਨਾ ਕੁ।
ਸਾਰਾ ਬਰਬਾਦ ਹੋ ਗਿਆ।
ਕੁਝ ਵੀ ਨਹੀਂ ਹੈਗਾ, ਐਂਡ ਤੱਕ ਹੀ ਨਹੀਂ ਹੈਗਾ ਕੁਝ ਵੀ।
50 ਲੱਖ ਦਾ ਨੁਕਸਾਨ ਇਹਨਾਂ ਦਾ ਹੀ ਆ।
50 60 ਲੱਖ ਦੇ ਵਿੱਚ, ਹਾਂਜੀ।
ਤੇ ਅੱਗੋਂ ਫਸਲ ਦਾ ਵੀ ਮੁਸ਼ਕਲ ਹੀ ਹੈ ਕਿਉਂਕਿ ਜਿੱਦਾਂ ਪਾਣੀ
ਮੁਸ਼ਕਲ ਬਹੁਤ, ਅਜੇ ਵੀ ਪਾਣੀ ਖਲੋਤਾ ਸਾਡੀਆਂ ਪੈਲੀਆਂ 'ਚ। ਹਾਂਜੀ, ਗਾੜੀ ਠੇਕਾ ਵੀ ਨਹੀਂ ਦਿੱਤਾ ਜਾਣਾ, ਠੇਕਾ ਦਵਾਂਗੇ ਤੇ ਪੈਲੀਆਂ ਬੀਜਾਂਗੇ।
ਬੀਜੀ ਜਾਣੀ ਕਿ ਨਹੀਂ ਬੀਜੀ ਜਾਣੀ, ਇਹ ਨਹੀਂ ਕੋਈ ਕਹਿ ਸਕਦੇ ਅਸੀਂ।
ਆਸ ਹੀ ਨਹੀਂ ਕੋਈ ਤੇ।
ਅੱਗੇ ਆਸ ਹੀ ਕੋਈ ਨਹੀਂ।
ਆਇਆ ਕੋਈ ਵੀ ਕੋਈ ਪਾਰਟੀ ਦਾ ਕੋਈ ਲੀਡਰ?
ਨਹੀਂ ਜੀ, ਕੋਈ ਨਹੀਂ ਆਇਆ।
ਕੋਈ ਉਮੀਦ ਹੈਗੀ ਮੁਆਵਜ਼ੇ ਦੀ?
ਨਹੀਂ ਜੀ, ਸਾਨੂੰ ਨਹੀਂ ਜੀ ਹੈਗੀ।
ਸਾਨੂੰ ਨਹੀਂ ਕੋਈ ਸਰਕਾਰ ਕੋਈ ਵੱਲੋਂ ਪਹੁੰਚਿਆ ਹੀ ਕੋਈ ਨਹੀਂ ਹੈ ਤੇ।
ਅਪੀਲ ਕੋਈ ਕਰਨਾ ਚਾਹੋਗੇ?
ਸਾਨੂੰ ਅਪੀਲ ਇਹੋ ਹੀ, ਸਾਨੂੰ ਪਤਾ ਆਪਣੇ ਆਪ ਭੈਣ ਭਰਾ ਆਉਂਦੇ ਆ, ਜੱਟ ਭਰਾ, ਇਹੋ ਹੱਥ ਫੜ ਲਏ ਸਾਡਾ ਤੇ ਫੜ ਸਕਦਾ।
ਇਹੋ ਹੀ ਕੋਈ ਹੱਥ ਫੜ ਲੇ।
ਸਰਕਾਰਾਂ ਤੇ ਸਾਨੂੰ ਕੋਈ ਆਸ ਨਹੀਂ ਹੈਗੀ ਅਜੇ। ਸਰਕਾਰਾਂ ਚੋਂ ਨਾ ਕੋਈ ਆਇਆ ਹਜੇ ਸਾਡੇ ਤੱਕ ਪਹੁੰਚਿਆ ਹੀ ਆ।
ਸਰਕਾਰਾਂ ਦੇ ਕਹਿੰਦੇ ਸਾਨੂੰ ਕੋਈ ਆਸ ਨਹੀਂ ਆ, ਪਰ ਜਿਹੜੇ ਕੋਈ ਨੌਜਵਾਨ ਸੰਸਥਾ ਵਾਲੇ ਆ, ਉਹਨਾਂ ਦੇ ਜ਼ਰੂਰ ਹੈਗੀ ਆ। ਸੋ ਉਹਨਾਂ ਨੂੰ ਵੀ ਅਪੀਲ ਆ ਤੇ ਸਰਕਾਰਾਂ ਨੂੰ ਵੀ ਅਪੀਲ ਆ ਕਿ ਪਿੰਡ ਭਾਈ ਕਿਹੜਾ ਜੀ?
ਸਾਧਾਂ ਵਾਲੀ, ਸਾਧਾਂ।
ਸਾਧਾ ਵਾਲੀ ਪਿੰਡ ਆ, ਕਾਫੀ ਨੁਕਸਾਨ ਹੋਇਆ ਵਾ ਇਹਨਾਂ ਦਾ। ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ ਕਿਉਂਕਿ ਇਹਨਾਂ ਕਿਸਾਨਾਂ ਕਰਕੇ ਹੀ ਸਾਡਾ ਦੇਸ਼ ਚੱਲ ਰਿਹਾ।
ਸਭ ਤੋਂ ਪਹਿਲਾਂ ਸਾਡੇ ਤੇ ਪੱਖੋਂ ਕੀ ਪਾਣੀ ਆਇਆ, ਸਭ ਤੋਂ ਪਹਿਲਾਂ ਸਾਹਮਣੇ ਬੰਨ ਟੁੱਟਾ, ਅੱਧੇ ਘੰਟੇ ਦੇ ਵਿੱਚ ਵਿੱਚ ਪਾਣੀ ਆ ਗਿਆ, ਸਭ ਤਬਾਹ ਕਰ ਗਿਆ ਜੀ।
ਦੋਨੇ ਪਿੰਡ।
ਮੌਕਾ ਹੀ ਨਹੀਂ ਮਿਲਿਆ ਕੋਈ ਚੀਜ਼ ਚੁੱਕਣ ਦਾ ਨੂੰ, ਆਪਣੀਆਂ ਜਾਨਾਂ ਬਚਾ ਕੇ ਕੋਠਿਆਂ 'ਤੇ ਚੜੇ ਬਸ।
ਮੌਕਾ ਨਹੀਂ, ਕੋਠੇ ਚੜੇ, ਕੋਈ ਘਰ ਬਿਸਤਰਾ, ਕੋਈ ਕਣਕ, ਕੁਝ ਵੀ ਨਹੀਂ ਬਚਿਆ।
ਕੁਝ ਨਹੀਂ ਬਚਾ ਹੀ ਨਹੀਂ ਹੋਇਆ ਕਿਸੇ ਚੀਜ਼ ਦਾ।
ਹਾਂਜੀ।
ਪੈਲੀ ਦਾ ਜਿਹੜਾ ਹੋ ਗਿਆ ਹੋ ਗਿਆ, ਘਰਾਂ ਦਾ ਬਹੁਤ ਹੋਇਆ, ਘਰਾਂ ਦੇ ਬੈੱਡ ਜਿਹੜੇ ਤੇੜਾਂ ਪੈ ਗਈਆਂ ਜੀ।
ਘਰਾਂ ਦਾ ਤੇੜਾਂ ਆ ਗਈਆਂ, ਕਣਕ ਕਣਕ ਵੀ ਮਰਬਲ।
ਅੱਜ ਕਣਕਾਂ ਖਰਾਬ।
ਹਾਂਜੀ।
ਸੋ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਹਲਕਾ ਡੇਰਾ ਬਾਬਾ ਨਾਨਕ।
ਮੇਰਾ ਨਾਮ ਵਿਜੇ ਸਰ।
ਕਿਹੜਾ ਪਿੰਡ ਹੈ?
ਸਾਧਾਂ ਵਾਲੀ ਸਰ।
ਤੇ ਇੱਥੇ ਗੋਭੀ ਦਾ ਕੀ ਹਾਲ ਆ? ਗੋਭੀ ਦੇ ਨਾਂ ਤੋਂ ਜਾਣਿਆ ਜਾਂਦਾ ਡੇਰਾ ਬਾਬਾ ਨਾਨਕ।
ਹਾਂਜੀ ਸਰ।
ਕੀ ਹਾਲਾਤ ਨੇ?
ਗੋਭੀ ਤੇ ਭਾਜੀ ਖਤਮ ਹੋ ਗਈਆਂ ਨੇ। ਪਾਣੀ 3 ਦਿਨ ਪੈਲੀਆਂ ਦੇ ਵਿੱਚ, 4 ਦਿਨ ਰਿਹਾ, ਅਜੇ ਵੀ ਪੈਲੀਆਂ ਵਿੱਚ ਪਾਣੀ ਹੈਗਾ ਹੈ ਤੇ ਗੋਭੀਆਂ ਗਲ ਗਈਆਂ ਨੇ ਸਾਰੀਆਂ। ਗੋਭੀਆਂ ਦਾ ਬਹੁਤ ਨੁਕਸਾਨ ਹੋਇਆ ਜੀ।
ਕਿੰਨੀ ਆਪਣੀ ਹੈਗੀ?
ਸਰ, ਮੈਂ ਹਿੱਸੇ ਤੇ ਲਾਈ ਸੀ ਗੋਭੀ, 3 ਕਿੱਲੇ ਗੋਭੀ ਲਾਈ ਦੀ ਸੀ।
ਸਾਰੀ ਖਰਾਬ ਹੋ ਗਈ?
ਹਾਂਜੀ, ਖਤਮ ਹੋ ਗਈ ਭਾਜੀ। 4 ਮਹੀਨਿਆਂ ਦੀ ਲੇਬਰ ਸਾਡੀ ਖਤਮ ਹੋ ਗਈ।
ਕਾਫੀ ਨੁਕਸਾਨ ਹੋ ਗਿਆ।
ਹਾਂਜੀ ਸਰ, ਹੁਣ ਤੇ ਵੱਢਣ ਦੀ ਵਾਰੀ ਆਈ ਸੀ ਤੇ ਗੋਭੀ ਖਤਮ ਹੋ ਗਈ, ਖਰਾਬ ਹੋ ਗਈ ਪਾਣੀ ਕਾਰਨ। ਫੁੱਲ ਬਣ ਡਿਆ ਪਏ ਸੀ ਭਾਜੀ ਵਿੱਚ। ਹਾਂਜੀ।
ਉਹਦਾ ਟੋਟਲ ਪਿੰਡ ਦੇ ਕਿੰਨੇ ਕੁ ਕਿੱਲੇ ਲੋਕਾਂ ਨੇ ਗੋਭੀ ਲਾਈ ਹੋਈ?
ਲਗਭਗ ਸਰ 300 ਕਿੱਲਾ ਗੋਭੀ ਲੱਗਦੀ ਸਾਡੇ ਇੱਧਰ, ਸਾਡੇ ਪਿੰਡ ਦੇ ਵਿੱਚ।
ਸਾਰੇ ਖਰਾਬ ਪਿੰਡ ਦੇ ਵਿੱਚ? ਕਿਹੜਾ ਪਿੰਡ ਹੈ?
ਹਾਂਜੀ ਹਾਂਜੀ। ਇਹ ਸਾਧਾਂ ਵਾਲੀ ਸਰ।
ਸਾਰੇ ਖਰਾਬ ਹੋ ਗਏ।
ਹਾਂਜੀ।
ਕੀ ਕਹੋਗੇ? ਹਾਂਜੀ।
ਲੰਘ ਲਾਂਗੇ।
ਹਾਂਜੀ ਸਰ, ਸਾਡਾ ਇਹੀ ਕੰਮ ਜੀ। ਹਾਂਜੀ ਹਾਂਜੀ।
ਕੀ ਕਹੋਗੇ ਭਾਜੀ, ਗੈਰੀ ਭਾਜੀ, 300 ਕਿੱਲਾ ਪਿੰਡ ਦੀ ਗੋਭੀ ਖਰਾਬ ਹੋ ਗਈ, ਇਹਨਾਂ ਦੇ 3 ਕਿੱਲੇ ਖਰਾਬ ਹੋ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਸਰਾ ਫਾਊਂਡੇਸ਼ਨ ਤੇ ਨਿਰਵੈਰ ਆਰਗੇਨਾਈਜੇਸ਼ਨ ਦਿੱਲੀ ਤੋਂ ਆਏ ਸੀਗੇ ਤੇ ਆਪਾਂ ਪਿੰਡਾਂ 'ਚ ਜਾਇਜ਼ਾ ਕਰਨ ਦੇ ਸੀਗੇ ਕਿ ਕਿਹੜੇ ਕਿਹੜੇ ਘਰ 'ਚ ਜਾਂ ਡਿਜ਼ਾਸਟਰ ਜਾਂ ਟੁੱਟੇ ਭੱਜੇ ਨੇ, ਤੇ ਸਾਨੂੰ ਇਹ ਵੀਰ ਮਿਲਿਆ। ਸਾਨੂੰ ਬਹੁਤ ਦੁੱਖ ਹੋਇਆ ਕਿ ਵੀਰ ਨੇ ਪੈਲੀ ਕਿਸੇ ਨਾਲ ਭਿਆਲੀ ਤੇ ਪਾ ਕੇ ਲਈ ਸੀਗੀ ਤੇ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਕਿ ਜਿਹੜੀ ਗੋਭੀ ਹੈ ਬਿਲਕੁਲ ਗਲ ਚੁੱਕੀ, ਜਦੋਂ ਕਹਿ ਰਹੇ ਕਿ ਫਸਲ ਵੱਢਣ ਵਾਲੀ ਸੀਗੀ ਤੇ ਉਹ ਸਾਰੀ ਫਸਲ ਹੜ੍ਹ ਕਰਕੇ ਤਬਾਹ ਹੋ ਗਈ ਆ।
ਕਾਫੀ ਨੁਕਸਾਨ ਹੋ ਗਿਆ।
ਤੇ ਕਾਫੀ ਨੁਕਸਾਨ, ਜ਼ਿਆਦਾ ਨੁਕਸਾਨ ਹੋਇਆ ਵਾ ਤੇ ਸਰਕਾਰ।